ਆ ਗਰੀਬੀ ਜੀ ਨੇ ਨਾ ਪਤਾ ਨਹੀਂ ਕਿਦਾਂ ਆਪਣੇ ਵੀ ਦਿਨ ਲੋਟ ਹੋਣਗੇ ਆ ਫੜਾ ਦੇ ਨਾ ਚਲੋ ਤੁਸੀਂ ਵੀ ਤੁਸੀਂ ਇੱਥੇ ਕਰਦੇ ਹੋ ਤੁਸੀਂ ਤਾਂ ਜਾਓ ਆਪਦਾ ਅੱਡਾ ਸੰਭਾਲੋ ਫਿਰ ਬਾਈ ਨੂੰ ਸਮਾਨ ਤਿਆਰ ਕਰਕੇ ਦੇਣਾ ਸਾਰਾ ਜਾਓ ਤੁਸੀਂ ਹੋਰ ਹਾਂ ਜਲੋ ਸੋਲ ਦੇ ਹਾਂਜੀ ਇੱਥੇ ਮਾਰਦੇ ਇਨਕ ਬੁੜੀਆਂ ਬੁੜੀਆਂ ਉਹ ਜਿਹੜਾ ਮੈਂਟ ਚ ਮੋੜ ਦੇ ਰਹੀ ਆ ਠੀਕ ਬਸ ਠੀਕ ਗੱਲ ਤਿੱਖੀ ਰੱਖੀ ਮੜੀ ਮੈਂ ਪੂਰੀ ਤੁਹਾਨੂੰ ਪਤਾ ਹੈ ਆਪਾਂ ਸਾਰਾ ਉਹ ਬਿਨਾਂ ਪਰਮਾਣ ਆ ਚਿੱਟਗੀ ਪੂਰਾ ਹੀ ਨਾਲੇ ਕੰਮ ਛੱਡਣਾ ਮੈਨੂੰ ਪਜੀ ਟੋਕੀ ਚ ਹਾਂਜੀ ਬਿਲਕੁਲ ਬਾਈ ਜੀ ਹਾਂਜੀ ਆਜੋ ਸਸੀ ਕਾਲ ਜੀ ਸਸੀ ਕਾਲ ਚਲੋ ਤੁਸੀਂ ਤਾਂ ਇਹਨਾਂ ਨੂੰ ਤਾਂ ਕੱਲੋ ਫਿਰ ਹੈ ਮੈਨੂੰ ਕਹੋ ਤੁਸੀਂ ਜਾਓ ਫਿਰ ਤੁਸੀਂ ਉੱਥੇ ਅੱਡਾ ਸੰਭੋ ਜਾ ਕੇ ਤੇ ਮਗਰ ਬਾਈ ਨੂੰ ਫਿਰ ਭੇਜ ਦੇਣਾ ਤੁਸੀਂ ਵੀ ਉਹ ਕਰ ਦਿੰਦੇ ਆ ਆ ਤੁਹਾਡਾ ਕੰਮ ਹੈ ਹਾਂਜੀ ਅੱਛਾ ਰੋਕ ਲਓ ਮੁੰਡੇ ਨੂੰ ਥੋੜੀ ਕਿਸਮਤ ਹੀ ਬਦਲ ਗਈ ਖੁਸ਼ੀਆਂ ਮਨਾਓ ਕਿਵੇਂ ਕਿਸਮਤ ਬਦਲ ਗਈ ਵੀਰੇ ਦੱਸਦੇ ਆ ਕਿਵੇਂ ਬਦਲ ਗਈ ਕਿਸਮਤ ਇਹਨੂੰ ਰੋਕ ਲਓ ਮੁੰਡੇ ਨੂੰ ਹੁਣ ਤਾਂ ਸਭ ਕੁਝ ਚੇਂਜ ਹੋ ਗਿਆ ਤੁਸੀਂ ਲਾਟਰੀ ਪਾ ਕੇ ਭੁੱਲ ਗਏ ਉਹ ਤਾਂ ਗਏ ਬਸ ਉਹਨਾਂ ਨੂੰ ਤਾਂ ਕਾਹਤ ਰੋਕਣਾ ਵੀਰੇ ਦਿਹਾੜੀ ਮਰਦੀ ਹੈ ਵਿਚਾਰੇ ਜੀ ਉਹਨਾਂ ਇਹ ਤਾਂ ਉਹ ਦੇਖ ਲੋ ਹੁਣ ਤਾਂ ਸਾਰਾ ਕੁਝ ਬਦਲ ਜਾਣਾ ਨਹੀਂ ਨਹੀਂ ਉਹਨਾਂ ਨੂੰ ਤਾਂ ਜਾਣ ਦੋ ਆਪਦੇ ਕੰਮ ਤੇ ਸਾਡਾ ਤਾਂ ਫੇਰ ਐ ਉਸੇ ਬਿਨਾ ਰੁਜ਼ਗਾਰ ਨਹੀਂ ਚੱਲਦਾ ਸਾਡਾ ਇੱਕ ਬੰਦਾ ਤੋਰਦਾ ਤੇ ਦੂਜਾ ਦੂਜਾ ਵਾ ਸੁਣ ਜਾਣਗੇ ਉਹ ਤੁਸੀਂ ਤਾਂ ਕਰੋੜਾਪਤੀ ਬਣ ਗਏ ਤੁਹਾਨੂੰ ਪਤਾ ਹੀ ਨਹੀਂ ਕਾਹਦੇ ਨਾਲ ਵੀਰੇ ਅਸੀਂ ਕਰੋੜਾਪਤੀ ਬਣ ਗਏ ਲਾਟਰੀ ਨਿਕਲ ਗਈ ਤੁਹਾਡੀ ਕਦੋਂ ਪਾਈ ਸੀ ਦੀਦੀ ਲਾਟਰੀ ਲਾਟਰੀ ਕਦੋਂ ਪਾਈ ਲਿਆ ਤੁਸੀਂ ਯਾਦ ਕਰੋ ਟਿਕਟ ਦੇਖੋ ਬਿਲਕੁਲੇ ਬੈਠੇ ਤੁਸੀਂ ਫੋਨ ਲਾ ਲਾ ਕਮਲੇ ਹੋਗੇ ਥੋੜਾ ਫੋਨ ਲੱਗਦਾ ਨਹੀਂ ਉਹਨੂੰ ਬੁਲਾਓ ਬੁੰਡੇ ਨੂੰ ਉਹਨੂੰ ਪੁੱਛੀ ਆ ਲਾਟਰੀ ਪਾਈ ਸੀ ਤੁਹਾਨੂੰ ਕੀ ਲੱਗਦਾ ਆ ਵੀ ਆ 6 6 ਫੁੱਟ ਦੇ ਏਡੇ ਪੜੇ ਲਿਖੇ ਤੁਹਾਨੂੰ ਝੂਠ ਤੋਂ ਨੋ ਬੋਲੀ ਜਾਂਦੇ ਅਸੀਂ ਕਹਿੰਦੇ ਕਿਸਮਤ ਬਦਲ ਗਈ ਤੁਹਾਡੀ ਆ ਲਓ ਆਏ ਦੀ ਥਾਂ ਤੇ ਤਾਂ ਇੱਕ ਵੱਡੀ ਕੋਠੀ ਪੈਣੀ ਆ ਪਰ ਐ ਵੀ ਰੇਸ ਤੇ ਤੁਸੀਂ ਪਾਈ ਨਹੀਂ ਅਸੀਂ ਕਿਵੇਂ ਮੰਨ ਲਈ ਵੀ ਕਰੋੜਪਤੀ ਹੋ ਗਏ ਤੁਸੀਂ ਪੁੱਲੇ ਹੋ ਤੁਸੀਂ ਲਾਟਰੀ ਪਾਈ ਆ ਮੰਨੋ ਜੀ ਹਾਂ ਆਪਾਂ ਤਾਂ ਪਾਈ ਨਹੀਂ ਇੱਕ ਦੂਜੇ ਨੂੰ ਆਪਾਂ ਦੱਸ ਹੀ ਦਿੰਨੇ ਆ ਤੁਸੀਂ ਮੈਨੂੰ ਇੱਕ ਗੱਲ ਦੱਸੋ ਔਰਮਾਨ ਚਿਕਨ ਥੋੜਾ ਹੀ ਹੈ ਹਾਂਜੀ ਹਾਂਜੀ ਥੋੜਾ ਹੀ ਆ ਹਾਂਜੀ ਤੇ ਫਿਰ ਬਾਜੀ ਹਮਾਂ ਨੂੰ ਫੱਟੋ ਰਮਾਨ ਚਿਕਨ ਦੇ ਨਾਂ ਤੇ ਲਾਟਰੀ ਪਾਈ ਹੈ ਤੁਸੀਂ ਦੇਖ ਲਓ ਕਿ ਟਿਕਟ ਕੱਢ ਕੇ ਲਿਆਓ ਸਾਡੇ ਕੋਲ ਬੱਚਾ ਮੈਂ ਉਹਨਾਂ ਨੂੰ ਫੋਨ ਲਾ ਕੇ ਫੋਨ ਲਾ ਕੇ ਕਿ ਉੱਥੇ ਦੇਖ ਲਓ ਉੱਥੇ ਸਾਮਾਨ ਫੋਨ ਤਾਂ ਤੁਹਾਡਾ ਪਹਿਲਾਂ ਹੀ ਨਹੀਂ ਲੱਗਿਆ ਸੀ ਲਾ ਲਾ ਕੇ ਕਮਲੇ ਹੋ ਗਏ ਆ ਨੰਬਰ ਮਿੰਟ ਆ ਨੰਬਰ ਦੱਸੋ ਆ ਦੱਸੋ ਆ ਨੰਬਰ ਹੈ ਆ ਮੋਬਾਈਲ ਨੰਬਰ ਆ ਦੇਖੋ ਇਹ ਤਾਂ ਸਾਡਾ ਹੀ ਵੀਰੇ ਜਿਹੜਾ ਤੇ ਰਮਾਨ ਚਿਕਨ ਕਰਨ ਦੇ ਬਾਹਰ ਨੰਬਰ ਜਿਹੜਾ ਤੁਹਾਡਾ ਨਹੀਂ ਹਸਬੈਂਡ ਦਾ ਤੁਹਾਡਾ ਨੰਬਰ ਆ ਦੇਖੋ ਨੰਬਰ ਲਿਖਾਇਆ ਬਕਾਇਦਾ ਤੁਸੀਂ ਰਮਾਨ ਚਿਕਨ ਲਿਖਾਇਆ ਐਡਰੈਸ ਮਸਾ ਲਿਬਿਆ ਤੁਹਾਡਾ ਅਸੀਂ ਫੋਨ ਤੁਹਾਡਾ ਲੱਗਿਆ ਹੀ ਨਹੀਂਗਾ ਲਾ ਲਾ ਕੇ ਤਾਂ ਦੇਖਾਂ ਫਿਰ ਮੈਂ ਆ ਵੇਖੋ ਮੁੰਮਿੱਟਾ ਫੇਰ ਹੀ ਕਰਾਂਗੇ ਵੀਰੇ ਤੁਸੀਂ ਪਹਿਲਾਂ ਤੁਸੀਂ ਦੇਖਦੇ ਆ ਤੁਹਾਨੂੰ ਹੁਣੇ ਲਾ ਦੇਣਾ ਤੁਮ੍ਹ ਪਾਈ ਆ ਲਾਟਰੀ ਭੁੱਲ ਕੇ ਦੀਵਾਲੀ ਤੁਸੀਂ ਲਾਟਰੀ ਪਾਈ ਹੋਊਗੀ ਵਾਹ ਜੀ ਵਾਹ ਆ ਇੱਕ ਦੀਦੀ ਪਤਨ ਕੀ ਆ ਵੇਖਿਓ ਇਹਨਾਂ ਨੇ ਉੱਥੇ ਆਪਦੇ ਬੈੱਡ ਦੇ ਇਹੜੇ ਗੱਦੇ ਥਲੇ ਰੱਖਿਆ ਹੋਇਆ ਸੀ ਕੁਸ਼ਨ ਹੈ ਟਿਕ ਲਓ ਆਹੀ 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 ਚਾਹੀਦੇ ਸਾਨੂੰ ਬੱਸ ਲੈ ਆਹੀ ਟਿਕਟ ਹਲ ਹੋਸੇ ਨਹੀਂ ਮਿਲਾਂ ਹੋਏ ਮਿਲ ਕੇ ਮਿਲ ਕੇ ਆ ਹਾਂ ਜੀ ਹਾਂ ਜੀ 533 500 ਠੀਕ ਹੈ ਠੀਕ ਹੈ ਇਹ ਹੀ ਹੈ 730 ਹਮ ਕਹਿੰਦੇ ਸੋਦੇ ਤੇ ਉਸੇ ਆ ਦੇਖ ਲੈ ਆ ਪਿਆਰ ਨੰਬਰ ਲੈ ਲਾਟਰੀ ਲੱਗ ਗਈ ਤੁਹਾਡੀ ਮੂੰਹ ਮਿਟਾ ਕਰੋ ਪਤਾ ਨਹੀਂ ਵੀਰੇ ਪਰ ਜੇ ਇਹਨਾਂ ਨੇ ਪਾਈ ਹੁੰਦੀ ਸਾਨੂੰ ਦੱਸ ਦਿੰਦੇ ਘਰੇ ਆ ਕੇ ਇਹ ਆ ਹੁਣ ਤੁਹਾਡੇ ਸਾਹਮਣੇ ਟਿਕਟ ਘਰੋਂ ਤੁਹਾਡੇ ਹੋਂ ਲਈ ਆ ਅਸੀਂ ਸਾਰਾ ਤੁਹਾਡਾ ਪਿੰਡ ਗਾਹ ਤਾ ਤੜਕੇ ਦੇ ਹੀ ਠੱਕੇ ਖਾਣ ਲੱਗੇ ਮਸਾਂ ਜਾ ਕੇ ਲੱਭਿਆ ਇੱਕ ਮਿੰਟ ਰੁਕੋ ਇੱਕ ਮਿੰਟ ਰੋਕੀਆ ਅਸੀਂ ਬਾਈ ਸਾਈਨ ਕਰ ਤੁਹਾਂ ਸਾਈਨ ਕਰਦੇ ਤੇ ਕਰਵਾ ਲਈ ਇੱਕ ਮਿੰਟ ਖੜ ਜੋ ਆਏ ਨਹੀਂ ਵੀਰੇ ਸਾਈਨ ਉਹ ਕਰ ਸਕਦੇਗੇ ਆ ਥੋੜੀ ਸਾਈਨ ਕਰ ਦਾਂਗੇ ਆ ਜਾਂਦੋਂ ਮੁੰਡੇ ਨੂੰ ਮੈਂ ਫੋਨ ਲਾਉਣੀ ਆ ਰਮਾਨ ਨੂੰ ਆ ਕੇ ਦੱਸ ਦਿੰਦਾ ਲਾ ਲਓ ਬੁਲਾ ਲਓ ਬੁਲਾ ਲਓ ਮੁੰਡੇ ਨੂੰ ਬਾਈ ਫੋਨ ਲਾਉ ਬੁਲਾ ਨਾਮ ਰਮਾਨ ਜਗਨ ਸੈਂਟਰ ਥੋੜਾ ਹੀ ਹੈ ਹਾਂਜੀ ਨੰਬਰ ਥੋੜਾ ਮਿਲ ਗਿਆ ਮੋਬਾਈਲ ਨੰਬਰ ਥੋੜਾ ਲਿਖਿਆ ਪਿਆ ਇਦੂ ਉੱਤੇ ਕਿਸ ਬੂਦੀ ਦੀ ਨੰਬਰ ਮਿਲਿਆ ਤਾਂ ਲਾਟਰੀ ਦੇ ਵੇਖੋ ਬੁਲਾ ਲਓ ਹੈਲੋ ਹਾਰਮਨ ਮੜੇ ਕਰਈ ਆਈ ਨਾ ਥੋੜਾ ਕੋਈ ਬੰਦੇ ਆਏ ਸੀ ਦੋਕ ਉਹ ਲਾਟਰੀ ਦੱਸੋ ਲਾਟਰੀ ਦੱਸੋ ਉਹ ਲਾਟਰੀ ਲਾਟਰੀ ਦਾ ਮੈਟਰ ਕਹਿੰਦੇ ਹਾਂ ਹਾਂ ਹੁਣ ਹੁਣੀ ਆ ਜਾ ਦੋ ਮਿੰਟ ਚ ਆ ਜਾ ਤੂੰ ਪੁੱਛ ਵੀ ਇਹ ਤੋਂ ਲਾਟਰੀ ਪਾਈ ਆ ਨਹੀਂ ਤੂੰ ਹਿੰਮਤ ਨਾ ਕਰ ਆ ਜਾ ਨਹੀਂ ਉਹ ਬਸ ਉਹ ਕਹਿੰਦਾ ਮੈਂ ਘਰੀ ਆਏ ਨਾ ਕੋ ਬੰਦੇ ਬੰਦੇ ਨਹੀਂ ਆਏ ਉਹਨਾਂ ਦੀ ਲਾਟਰੀ ਨਿਕਲੀ ਹੈ ਪੈਸੇ ਦੇਣਾ ਆਏ ਨਾ ਵੀਰੇ ਕੀ ਸਾਨੂੰ ਹੁਣ ਇਹ ਨਾ ਪਤਾ ਹੈ ਮੈਂ ਗੱਲਾਂ ਦਾ ਪਤਾ ਕੀ ਆ ਤੁਸੀਂ ਨਾ ਐ ਨਹੀਂ ਤੁਹਾਨੂੰ ਤਸੱਲੀ ਯਕੀਨ ਕਰਾ ਕੇ ਜਾਵਾਂਗੇ ਅਸੀਂ ਵੀ ਤੁਹਾਡੀ ਲਾਟਰੀ ਨਿਕਲ ਰਹੀ ਹੈ ਫੇਰੀ ਫੇਰੀ ਤਨੋਤ ਸੱਲੀ ਕਰਾ ਕੇ ਜਾਵਾਂਗੇ ਵੀ ਲਾਟਰੀ ਨਿਕਲੀ ਆ ਤੁਹਾਡੀ ਬੁਲਾ ਲਓ ਮੁੰਡਾ ਤੁਹਾਡਾ ਹਾਂ ਜੀ ਆ ਗਿਆ ਜਿਹਦੇ ਨਾਮ ਤੇ ਆ ਆ ਬੱਬੀ ਆਏ ਤੇ ਵੀ ਇਹ ਆਲ ਟੂ ਕੋਈ ਲਾਟਰੀ ਲੂਟਰੀ ਪਾਈ ਆਏ ਸੀਗੇ ਇੱਕ ਬਾਹਰੋਂ ਬੰਦੇ ਆਪਾਂ ਤਾਂ ਕਦੇ ਪਾਈ ਕੋਈ ਨਹੀਂ ਲਾਟਰੀ ਮੈਨੂੰ ਤਾਂ ਵੀ ਪਤਾ ਇਹ ਤਾਂ ਕਦੇ ਹੁੰਦਾ ਸਾਨੂੰ ਕਹੀ ਜਾਂਦੇ ਵੀ ਲਾਟਰੀ ਭੈਣੇ ਉਹਨੂੰ ਫੇਰ ਪੁੱਛੀ ਜਾਨੀ ਹੈ ਨਹੀਂ ਚਾਚਾ ਉੜ ਗਿਆ ਉਹ ਤਾਂ ਉਹਨੇ ਕਰ ਲਿਆ ਸੀ ਉਹ ਪਾਉਂਦਾ ਹੁੰਦਾ ਲਾਟਰੀ ਲੋਟਰੀ ਦਾ ਉਹਨੇ ਤਾਂ ਭੜਾ ਕੋਈ ਪਾਈ ਉਹ ਤੇਰਾ ਨਾਮ ਕੀ ਹੈ ਬਟਾ ਅਰਮਾਨ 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 ਆ ਦੇਖੋ ਆ ਕਿਹਨੇ ਦਿੱਤੀ ਲਾਟਰੀ ਦੇ ਤੇ ਆਰਮਾਨ ਚਿਕਨ ਕੌਰਨ ਦੇ ਨਾਮ ਤੇ ਲਾਟਰੀ ਆ ਨੰਬਰ ਵੀ ਆਪਣੀ ਦੁਕਾਨ ਵਾਲਾ ਇਹਨਾਂ ਨੇ ਆਏ ਨਹੀਂ ਮੰਨਣਾਗਾ ਆ ਸਹੀਆ ਫੜ ਤਾ ਹਾਂਜੀ ਇਹਨੂੰ ਰੱਖੋ ਉੱਪਰ ਇਹਨੂੰ ਰੱਖੋ ਉੱਪਰ ਹਾਂਜੀ ਇੱਕ ਆਹ ਲਓ ਥੋੜੇ ਪੈਸੇ ਤੋਂ ਦੇ ਰਹੇ ਆ ਤੁਸੀਂ ਐਂ ਦੱਸੋ ਕੀ ਕੋਈ ਬੰਦਾ ਤੁਹਾਨੂੰ ਆਪਣੇ ਪੱਲੇੋਂ ਪੈਸੇ ਦੇ ਕੇ ਜਾਊ ਤੁਹਾਡੇ ਕੋਲੋਂ ਲਿਆ ਤਾਂ ਕੁਛ ਨਹੀਂ ਨਾ ਨਹੀਂ ਸਾਹ ਕੁਤਾਬ ਆਈਓ ਪੱਲਿ ਕਲੀ ਹੋ ਗਈ ਲੜ ਰਹੀ ਫੇਰ ਪੈਸੇ ਨਹੀਂ ਨਹੀਂ ਕੋਈ ਆਏ ਕਿਵੇਂ ਦੇ ਦਾਨ ਕੇ ਬੋਲੀ ਹੁਣ ਆਹ ਥੋੜੇ ਬੰਦੇ ਖੜੇ ਕੋਲੇ ਅਸੀਂ ਕਮਾਲ ਹੈ ਕੋਈ ਕੁਛ ਲੈ ਕੇ ਤਾਂ ਨਹੀਂ ਚੱਲੇ ਤੁਹਾਡੇ ਕੋਲ ਦੇਖੀ ਚੱਲੇ ਆ 50000 ਰੁਪਏ ਤੁਹਾਨੂੰ ਦੇਣ ਲੱਗੇ ਆ ਨਾ ਚੱਲ ਕੋਈ ਨਾ ਫਿਰ ਕੇਰਾ ਫੋਨ ਲਾ ਕੇ ਉਹਨੂੰ ਪੁੱਛ ਲਾ ਪਾ ਫੜ ਲੈ ਨਹੀਂ ਪਰ ਇੱਕ ਗੱਲ ਹੈ ਨਾ ਬਈ ਜਿਹੜਾ ਇਹ ਸ਼ਗਨਾ ਦਾ ਕੰਮ ਹੈ ਇਹ ਸ਼ਗਨਾ ਦਾ ਕੰਮ ਹੈ ਇਹ ਨੰਬਰ ਤੁਹਾਨੂੰ ਅਸੀਂ ਆਪ ਦਾ ਲਿਖ ਕੇ ਦੇ ਕੇ ਜਾਵਾਂਗੇ ਹਾਂ ਹੁਣ ਮੈਨੂੰ ਆਏ ਦੱਸੋ ਭਾਈ ਵੀ ਕੋਈ ਪਤਾ ਪੱਲੇ ਉਹ ਤਾਂ ਨਹੀਂ ਪੈਸੇ ਦੇ ਕੇ ਜਾਂਦਾ ਨਾ ਠੀਕ ਹੈ ਹੁਣ ਆ ਜਿਹੜਾ 50000 ਰੁਪਇਆ ਤੁਹਾਨੂੰ ਦੇ ਕੇ ਚੱਲੇ ਆ ਅਈ ਕਿਸਮਤ ਤੇ ਹੀ ਬਦਲ ਗਈ ਬਦਲ ਗਈ ਨਾ ਕਿਸਮਤ ਆ ਗਈ ਪਤਾ ਹੀ ਨਹੀਂ ਸੀ ਹੁਣੇ ਤਾਂ ਚਾਰ ਤੁਸੀਂ ਤਾਂ ਸਿੱਟੀ ਬੈਠੇ ਹੋ ਪਤਾ ਨਹੀਂ ਲੱਗਦਾ ਜੀ ਹੈ ਹਜੇ ਮੂਰੀ ਆ ਕੇ ਆਂਦੇ ਸੀ ਵੀ ਰੱਬ ਦੇਣੀ ਬਦਲ ਦੇ ਤੇਨੂੰ ਫੋਨ ਵੀ ਵਧੀਆ ਲੈ 30000 ਚਾਤੇ ਨੂੰ ਫੋਨ ਲਾ ਲਓ ਜਿਹਨੂੰ ਮਰਜ਼ੀ ਲਾ ਲਓ ਆ ਇਰਮਾਨ ਤੇਰਾ ਨਾ ਨਾ ਤੇਰੇ ਨਾਂ ਤੇ ਲਾਟਰੀ ਦੀ ਟਿਕਟ ਸੀਗੀ ਇਹ ਆ ਪਹਿਲਾਂ 50000 ਰੁਪਏ ਨਹੀਂ ਖਰਜਾ ਪਹਿਲਾਂ ਸਾਈਨ ਕਰਾ ਲੈ ਪਹਿਲਾਂ ਨਹੀਂ ਸਾਈਨ ਕਰਾਉਣੇ ਆਪਾਂ ਆ ਸਾਈਨ ਕਰਾ ਲਓ ਪਹਿਲਾਂ ਪਹਿਲਾਂ ਸਾਈਨ ਕਰਾ ਲਿਓ ਜੀ ਸਾਈਨ ਕਰਾ ਲਓ ਇਰਮਾਨ ਦੇ ਕਰਾ ਲਓ ਗੱਲੇ ਦੇ ਹਾਂਜੀ ਹਾਂਜੀ ਆਰਮਾਨ ਸਾਈਨ ਕਰੇ ਉੱਥੇ ਲੈ ਇਹ ਆ ਦੇਖ ਲਓ ਪਹਿਲਾਂ ਨੰਬਰ ਮਲਾ ਲਓ ਸੇਮ ਥੋੜਾ ਨਾ ਆ ਟਿਕਟ ਤੇ ਸਾਡੇ ਹੀ ਨੰਬਰ ਤੇ ਸਾਡੇ ਕਰਦੇ ਕਰਦੇ ਸਾਈਨ ਕਰਦੇ ਫੇਰ ਕੋਈ ਨਹੀਂ ਚਾ ਉਹ ਕੇ ਸਰ ਰੱਬ ਕਿਸੇ ਪਾਸੇ ਦਾ ਸੌਣ ਨਹੀਂ ਲੈਂਦਾ ਜੀ ਹੋਣਾ ਆ ਆ ਲੋ ਜੀ ਪੱਕਾ ਮਾਰ ਦੇ ਆ ਫੜਾ ਵੀ ਆ ਹੁਣ 50000 ਰੁਪਿਆ ਤੁਹਾਨੂੰ ਦੇਣਾ ਨਾ ਕਿੰਨੇ ਇਮਾਨਦਾਰ ਬੰਦੇ ਵੀ ਇਹ ਨਾ ਘਰੇ ਲਾਟ ਰਹੇ ਅਸੀਂ ਸਾਡਾ ਕੰਮ ਹੈ ਸਾਡਾ ਕੰਮ ਹੈ ਇਹਦਾ ਪਾਪ ਲੱਭ ਕੇ ਦੇਣੀ ਹੈ ਤੁਹਾਡੇ ਬਹੁਤ ਬਹੁਤ ਤੁਹਾਡੀ ਲਾਟਰੀ ਇਹ ਜਿਹੜੀ ਨਿਕਲੀ ਹੈ ਨਾ ਇਹ 50 ਲੱਖ ਰੁਪਏ ਦੀ ਲਾਟਰੀ ਹੈ ਹਾਏ ਹਾਏ ਠੀਕ ਹੈ ਮੈਂ ਤਾਂ ਅਰਵਾ ਦੋ ਮੂੰਹ ਠਾਗਾ ਨਹੀਂ ਸਾਰੇ ਐ ਮੈਂ ਦਾਦਾ ਐ ਸੋਚੇ ਹੀ ਨਹੀਂ ਸੀ ਇਸ ਤਾ ਵੀ ਆਏ ਦੇਣ ਫਿਰ ਜਨ ਗੱਡੀ ਸ਼ੀ ਇਹ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇਹ ਹਾਲੂ ਖੜੋ ਇਹ ਮੂੰ ਮਿੱਠਾ ਕਰੋ ਤੁਸੀਂ ਵੀ ਕਰ ਲੋ ਵੀਰ ਜੀ ਮੂੰ ਮਿੱਠਾ ਜਰੂਰ ਜੀ ਜਰੂਰ ਜਰੂਰ ਅਸੀਂ ਕਰਾਂਗੇ ਅਸੀਂ ਕਰਾਂਗੇ ਅਸੀਂ ਇੱਥੇ ਬੈਠ ਕੇ ਚਾਹ ਪਾਣੀ ਪੀ ਕੇ ਪਹਿਲਾਂ ਮੂੰ ਮਿੱਠਾ ਕਰਾ ਕੇ ਆਂਦਾ ਦਰਜਾਨਾ ਦਾ ਕੰਮ ਆ ਖਾ ਖਾ ਕੇ ਸਾਨੂੰ ਸ਼ੂਗਰ ਵਾਂਗੂ ਹੋਣ ਹੋਈ ਹੈ ਆ ਲੋ ਇਹ ਤੁਹਾਡਾ ਮੂੰ ਮਿੱਠਾ ਕਰਾ ਦਿੰਦਾ ਮੁੰਡੇ ਤੁਹਾਡਾ ਮੂੰ ਮਿੱਠਾ ਕਰ ਇਹ ਵਾਹ ਜੀ ਵਾ ਵਧਾਂਗਾ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਆ ਫੜੋ 50 ਹਜ਼ਾਰ ਆ ਵਾ ਫੜੋ ਪੈਸੇ ਆ ਫੜੋ 50 ਹਜ਼ਾਰ ਰੁਪਏ ਦੇਖੋ ਲੈ ਕੇ ਮੈਂ ਫੋਟੋ ਕਰ ਲਈ ਸੱਚੀ ਫੋਟੋ ਕਰ ਲਾ ਹਾਂਜੀ ਹਾਂਜੀ ਫੋਟੋ ਕਰ ਫੋਟੋ ਕਰ ਹੋ ਗਈ ਹਾਏ ਦੀਦੀ ਬੋਲੇ ਬੋਲੇ ਇਬਲੀੜ ਦੋ ਸਾਹ ਆ ਨਾ ਬਲੀਟ ਟੱਕ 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 ਆ ਚੱਕ ਪੈਦਾ ਸਾਲਾ ਇਹਨਾਂ ਨੇ ਕੰਮ ਕੱਢਿਆ ਆਪਣਾ ਆਲੇ ਬਣੇ ਡਾਕਟਰੀਆਂ ਦੇ ਨਾਲ ਹੋਣ ਇਹਨੂੰ ਬੁੱਲ ਮਿਲਦੀਆਂ ਹੁੰਦੇ ਫੋਨ ਖੜ ਜਾ ਨੀਰ ਹੋਣ ਫਿਰਦੇ ਜਿਹੜਾ ਤੇ ਖੜ ਜਾ ਖੜ ਜਾ ਖੜ ਜਾ ਉਹ ਇਹ ਆਈਫੋਨ ਪਰ ਕੀ ਗੱਲ ਆ ਤਾਂ ਮੈਂ ਰਖੂ ਜੀ ਦੇ ਟੈਸਟ ਪਰਸਾ ਹੋਰ ਦੇਖ ਲਓ ਇੱਕ ਅੱਦਾ ਬਾਪਿਆ ਕਾ ਪੂਲ ਫੋਨ ਕੋਲੇ ਬਿਠੇ ਹੀ ਇਹ ਇੱਕ ਹੋਰ ਫੋਨ ਸਾਰੇ ਡੱਬੇ ਸਾਰੇ ਡੱਬੇ ਕੋਲੇ ਆ ਵੀ ਸਿਰੇ ਦਾ 100 ਲੱਖ ਰੁਪਏ ਤਾਂ ਨਹੀਂ ਛੜਦੇ ਨਹੀਂ ਛੜਦੇ ਜਿਆਦਾ ਹੀ ਹੈ ਕੋਈ ਹੋਰ ਵੀ ਨਾ ਹੋਵੇ ਜੀ ਘਰੇ ਨਿਕਲ ਗਏ ਆਪਾਂ ਹੈ ਨਿਕਲ ਗਏ ਕੋਈ ਹੋਰ ਨਾ ਹੋਵੇ ਘਰੇ ਚਾਰ ਫੋਨ ਹੈ ਚਾਰ ਹੋ ਗਏ ਆਪ ਬਟੂਗਾ ਹੋ ਗਿਆ ਮੇਰਾ ਮੂੰਹ ਤਾਂ ਮਿੱਠਾ ਉਹ ਨਹੀਂ ਮੈਂ ਬੇਹੋਸ਼ ਹੋ ਜਾਊਂ ਬੇਹੋਸ਼ ਹੋ ਜਾ ਕੇ ਬੇਹੋਸ਼ ਹੋ ਜਾ ਆਜੋ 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 ਚੱਲ ਨਿਕਲ ਗਏ ਆਹ ਲੈ ਲੋ ਲਾਟਰੀ ਅਮੀਰ ਹੋਣ ਨੂੰ ਫਿਰ ਇਸ